ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਜੀ ਕਿ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਉਹ ਜ਼ਰੂਰ ਇਸ ਪੀਲੀ ਸਰੋਂ ਦਾ ਇਹ ਖਾਸ ਉਪਾਅ ਕਰ ਲੈਣ। ਵੇਖਿਓ, ਤੁਹਾਡੇ ਘਰ ਰਿਸ਼ਤਾ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਬੱਚਿਆਂ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਵਿਸ਼ੇ ਦੇ ਬਾਰੇ ਜੋ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਉਹ ਹੈ ਜੀ ਕਿ ਵਿਆਹ ਦੀ ਸਮੱਸਿਆ। ਅੱਜ ਕੱਲ੍ਹ ਬਹੁਤ ਸਾਰੇ ਨੌਜਵਾਨ, ਭਾਵੇਂ ਮੁੰਡੇ ਹੋਣ ਭਾਵੇਂ ਕੁੜੀਆਂ ਹੋਣ, ਉਹਨਾਂ ਦੇ ਪਰਿਵਾਰ ਵੀ ਇਸ ਗੱਲੋਂ ਪਰੇਸ਼ਾਨ ਹਨ ਕਿ ਉਹਨਾਂ ਦੇ ਬੱਚਿਆਂ ਦਾ ਵਿਆਹ ਕਿਉਂ ਨਹੀਂ ਹੋ ਰਿਹਾ। ਕਈ ਵਾਰ ਸਾਰੇ ਯਤਨ ਕਰਨ ਦੇ ਬਾਵਜੂਦ ਵੀ ਸਹੀ ਰਿਸ਼ਤਾ ਨਹੀਂ ਮਿਲਦਾ। ਪਰਿਵਾਰ ਅਤੇ ਘਰ ਦੇ ਮੈਂਬਰਾਂ ਦੇ ਮਨ ਨੂੰ ਨਿਰਾਸ਼ਾ ਘਰ ਕਰ ਜਾਂਦੀ ਹੈ। ਪਰ ਸਾਧ ਸੰਗਤ ਜੀ, ਚਿੰਤਾ ਦੀ ਗੱਲ ਕੋਈ ਨਹੀਂ ਹੈ। ਸਾਡੀ ਸੰਸਕ੍ਰਿਤੀ ਤੇ ਪਰੰਪਰਾਵਾਂ ਵਿੱਚ ਬਹੁਤ ਸਾਰੇ ਉਪਾਅ ਹਨ ਜੋ ਸਾਡੀਆਂ ਮੁਸ਼ਕਿਲਾਂ ਨੂੰ ਦੂਰ ਕਰਨ ਵਿੱਚ ਮਦਦ ਕਰ ਸਕਦੇ ਹਨ। ਸਾਧ ਸੰਗਤ ਜੀ, ਅੱਜ ਦਾ ਜਿਹੜਾ ਵਿਸ਼ਾ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਪੀਲੀ ਸਰੋਂ ਦਾ ਇੱਕ ਖਾਸ ਉਪਾਅ ਜੋ ਵਿਆਹ ਦੀਆਂ ਰੁਕਾਵਟਾਂ ਨੂੰ ਦੂਰ ਕਰਕੇ ਸਹੀ ਰਿਸ਼ਤੇ ਲਿਆਉਣ ਵਿੱਚ ਮਦਦ ਕਰ ਸਕਦਾ ਹੈ। ਸਾਧ ਸੰਗਤ ਜੀ, ਇਹ ਉਪਾਅ ਬੜਾ ਹੀ ਸਰਲ ਹੈ, ਪਰ ਇਸ ਨੂੰ ਪੂਰੀ ਸ਼ਰਧਾ ਅਤੇ ਪਰਮਾਤਮਾ ਦੇ ਉੱਪਰ ਭਰੋਸਾ ਰੱਖ ਕੇ ਕਰਨਾ ਹੈ। ਬਾਕੀ ਸਾਧ ਸੰਗਤ ਜੀ, ਇਸ ਉਪਾਅ ਨੂੰ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਜ਼ਿੰਦਗੀ ਦੇ ਵਿੱਚ ਚਾਹੇ ਕੋਈ ਵੀ ਸਮੱਸਿਆ ਹੋਵੇ, ਚਾਹੇ ਵਿਆਹ ਦੀ ਸਮੱਸਿਆ ਹੋਵੇ, ਘਰ ਦੀ ਬਰਕਤ ਦੀ ਕਮੀ ਹੋਵੇ, ਘਰ ਵਿੱਚ ਲੜਾਈ ਝਗੜਾ ਹੋਵੇ, ਫਿਰ ਸਾਧ ਸੰਗਤ ਜੀ ਇਹ ਜੋ ਉਪਾਅ ਹਨ ਸਾਡੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰ ਦਿੰਦੇ ਹਨ। ਅਸਲ ਵਿੱਚ ਤਾਂ ਅਸੀਂ ਗੁਰੂ ਸਾਹਿਬ ਦਾ ਹੀ ਸਹਾਰਾ ਲੈਣਾ ਹੈ ਤੇ ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਸਾਡੇ ਜੀਵਨ ਦੀ ਹਰ ਸਫਲਤਾ ਅਤੇ ਮੁਸ਼ਕਿਲ ਦਾ ਹੱਲ ਸਿਰਫ ਸਤਿਗੁਰੂ ਜੀ ਦੀ ਕਿਰਪਾ ਨਾਲ ਹੀ ਸੰਭਵ ਹੋ ਸਕਦਾ ਹੈ। ਸੋ ਫਿਰ ਸਾਧ ਸੰਗਤ ਜੀ, ਇਹ ਜੋ ਵੀ ਉਪਾਅ ਦੱਸੇ ਗਏ ਹਨ ਇਹ ਸਾਡੀਆਂ ਪਰੰਪਰਾਵਾਂ ਦਾ ਹਿੱਸਾ ਹਨ ਅਤੇ ਸਾਡੇ ਵੱਡੇ ਬਜ਼ੁਰਗ ਕਰਦੇ ਆ ਰਹੇ ਹਨ। ਪਰ ਸਾਧ ਸੰਗਤ ਜੀ, ਅਸਲ ਵਿੱਚ ਜੋ ਸ਼ਕਤੀ ਹੈ ਉਹ ਸਤਿਗੁਰੂ ਦੇ ਨਾਮ ਦੇ ਵਿੱਚ ਹੈ, ਉਹਨਾਂ ਦੀ ਦਇਆ ਵਿੱਚ ਹੈ, ਕਿਉਂਕਿ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਪਰਮ ਪਿਤਾ ਪਰਮੇਸ਼ਵਰ ਦੇ ਅੱਗੇ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ ਹਾਂ, ਸਾਧ ਸੰਗਤ ਜੀ, ਉਹ ਸਾਡੇ ਸਾਰੇ ਦੁੱਖਾਂ ਦਾ ਨਾਸ਼ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਨਾਲ ਸਾਡੇ ਜੋ ਵੀ ਕੰਮ ਸਿਰੇ ਚੜ੍ਹਦੇ ਹਨ, ਸਾਧ ਸੰਗਤ ਜੀ, ਇਹ ਸਾਰੀ ਬੇਨਤੀ ਸਭ ਤੋਂ ਪਹਿਲਾਂ ਪਰਮਾਤਮਾ ਦੇ ਨਾਮ ਦਾ ਸਹਾਰਾ ਲੈਣਾ ਹੈ। ਇਹ ਜੋ ਉਪਾਅ ਹਨ, ਚਾਹੇ ਕੋਈ ਵੀ ਉਪਾਅ ਹੋਵੇ, ਸਾਡੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰ ਸਕਦੇ ਹਨ। ਸੋ ਇਸ ਲਈ ਸਭ ਤੋਂ ਪਹਿਲਾਂ ਪਰਮਾਤਮਾ ਦਾ ਸਹਾਰਾ ਲੈਣਾ ਹੈ, ਫਿਰ ਕਿਤੇ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਵਿੱਚ ਕਰ ਸਕਦੇ ਹੋ।
ਹੁਣ ਗੱਲ ਕਰਦੇ ਹਾਂ ਪੀਲੀ ਸਰੋਂ ਦੇ ਖਾਸ ਉਪਾਅ ਦੇ ਬਾਰੇ। ਸਾਧ ਸੰਗਤ ਜੀ, ਬੜਾ ਹੀ ਸਰਲ ਉਪਾਅ ਹੈ, ਪਰ ਇਸ ਨੂੰ ਪੂਰੀ ਸ਼ਰਧਾ ਤੇ ਨਿਯਮਾਂ ਦੀ ਪਾਲਣਾ ਨਾਲ ਕਰਨਾ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜਿਨ੍ਹਾਂ ਘਰਾਂ ਦੇ ਵਿੱਚ ਵਿਆਹ ਦੀ ਸਮੱਸਿਆ ਹੈ, ਬੱਚਿਆਂ ਦੇ ਵਿਆਹ ਵਿੱਚ ਦਿੱਕਤ ਆਉਂਦੀ ਹੈ ਜਾਂ ਫਿਰ ਚੰਗੇ ਰਿਸ਼ਤੇ ਨਹੀਂ ਮਿਲਦੇ, ਸਭ ਤੋਂ ਪਹਿਲਾਂ ਤੁਸੀਂ ਇੱਕ ਸ਼ੁਭ ਦਿਨ ਚੁਣ ਲੈਣਾ ਹੈ। ਜਿਵੇਂ ਸਾਧ ਸੰਗਤ ਜੀ ਵੀਰਵਾਰ, ਸ਼ੁੱਕਰਵਾਰ, ਤਾਂ ਸਾਧ ਸੰਗਤ ਜੀ ਕੋਈ ਵੀ ਜਿਵੇਂ ਦਿਨ ਹੋ ਗਿਆ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਚੁਣ ਲੈਣਾ ਹੈ। ਫਿਰ ਤੁਸੀਂ ਸਵੇਰੇ ਉੱਠਣ ਸਾਰ ਪਰਮ ਪਿਤਾ ਪਰਮੇਸ਼ਵਰ ਦੇ ਅੱਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਲਗਾਉਣੀ ਹੈ ਕਿ ਤੁਹਾਡੀ ਰਜ਼ਾ ਅਨੁਸਾਰ ਅਸੀਂ ਜੋ ਵੀ ਕੰਮ ਕਰਦੇ ਹਾਂ ਉਹ ਸਾਨੂੰ ਸਫਲਤਾ ਦੇ ਦੇਣ। ਫਿਰ ਸਾਧ ਸੰਗਤ ਜੀ ਇਸ਼ਨਾਨ ਕਰ ਲੈਣਾ ਹੈ, ਸਾਫ਼ ਸੁਥਰੇ ਕੱਪੜੇ ਪਹਿਨ ਲੈਣੇ ਹਨ। ਫਿਰ ਤੁਸੀਂ ਆਪਣੇ ਹੱਥ ਵਿੱਚ ਪੀਲੀ ਸਰੋਂ ਦੀ ਇੱਕ ਮੁੱਠ ਭਰ ਲੈਣੀ ਹੈ। ਫਿਰ ਇਸ ਪੀਲੀ ਸਰੋਂ ਦੀ ਜੋ ਮੁੱਠੀ ਹੈ ਇਸ ਨੂੰ ਸਾਧ ਸੰਗਤ ਜੀ ਚਿੱਟੇ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਫਿਰ ਇਹ ਜਿਹੜੀ ਪੋਟਲੀ ਹੈ ਇਸ ਨੂੰ ਤੁਸੀਂ ਆਪਣੇ ਘਰ ਦੇ ਮੈਂਬਰ ਦੇ ਉੱਤੋਂ ਸੱਤ ਵਾਰ ਘੁਮਾ ਦੇਣਾ ਹੈ। ਸਾਧ ਸੰਗਤ ਜੀ, ਜਿਸ ਦਾ ਵਿਆਹ ਨਹੀਂ ਹੋ ਰਿਹਾ, ਜਿਸ ਵਿਅਕਤੀ ਦੇ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ, ਸੱਤ ਵਾਰ ਇਸ ਪੋਟਲੀ ਨੂੰ ਘੁਮਾਉਣ ਤੋਂ ਬਾਅਦ ਤੁਸੀਂ ਇਸ ਨੂੰ ਵਗਦੇ ਪਾਣੀ ਵਿੱਚ ਵਹਾ ਦੇਣਾ ਹੈ, ਜਾਂ ਫਿਰ ਤੁਸੀਂ ਇਸ ਸਰੋਂ ਨੂੰ ਕਿਸੇ ਵੀ ਪਿੱਪਲ ਦੇ ਦਰਖਤ ਦੇ ਹੇਠਾਂ ਦੱਬ ਕੇ ਆ ਸਕਦੇ ਹੋ। ਇਸ ਦੌਰਾਨ ਤੁਸੀਂ ਮਨ ਵਿੱਚ ਪੂਰਾ ਵਿਸ਼ਵਾਸ ਰੱਖਣਾ ਹੈ, ਤੁਹਾਡੀਆਂ ਮੁਸ਼ਕਿਲਾਂ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਦੂਸਰਾ ਜੋ ਉਪਾਅ ਹੈ, ਇਸ ਵਿੱਚ ਤੁਸੀਂ ਪੀਲੀ ਸਰੋਂ ਦਾ ਇਸਤੇਮਾਲ ਕਰਨਾ ਹੈ। ਇਸ ਵਿੱਚ ਤੁਸੀਂ ਧੂਣਾ ਦੇਣ ਦੀ ਵਿਧੀ ਸ਼ਾਮਿਲ ਕਰਨੀ ਹੈ। ਸ਼ੁੱਕਰਵਾਰ ਦੀ ਸਵੇਰ ਨੂੰ ਨਹਾਉਣ ਤੋਂ ਬਾਅਦ ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਇੱਕ ਮੁੱਠੀ ਪੀਲੀ ਸਰੋਂ ਤੁਸੀਂ ਸਾਫ਼ ਚਿੱਟੇ ਕੱਪੜੇ ਵਿੱਚ ਬੰਨ੍ਹ ਲੈਣੀ ਹੈ। ਉਸੇ ਤਰ੍ਹਾਂ ਹੀ ਤੁਸੀਂ ਆਪਣੇ ਘਰ ਦੇ ਉਸ ਮੈਂਬਰ ਦੇ ਉੱਪਰੋਂ ਸੱਤ ਵਾਰ ਵਾਰ ਦੇਣੀ ਹੈ। ਹਰ ਵਾਰ ਮਨ ਵਿੱਚ ਪ੍ਰਾਰਥਨਾ ਕਰਨੀ ਹੈ, ਅਰਦਾਸ ਲਗਾਉਣੀ ਹੈ, ਵਿਆਹ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣ। ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਫਿਰ ਸਾਧ ਸੰਗਤ ਜੀ ਤੁਸੀਂ ਘਰ ਦੇ ਬਰਤਨ ਵਿੱਚ ਇਹ ਜੋ ਮੁੱਠੀ ਸਰੋਂ ਦੀ ਸੀ ਉਸ ਨੂੰ ਪਾ ਲੈਣਾ ਹੈ। ਇਸ ਵਿੱਚ ਦੋ ਤਿੰਨ ਕਪੂਰ ਦੀਆਂ ਗੋਲੀਆਂ ਪਾ ਲੈਣੀਆਂ ਹਨ। ਫਿਰ ਸਾਧ ਸੰਗਤ ਜੀ ਇਸ ਮਿਸ਼ਰਣ ਨੂੰ ਤੁਸੀਂ ਦੇਸੀ ਘਿਓ ਥੋੜ੍ਹਾ ਜਿਹਾ ਪਾ ਲੈਣਾ ਹੈ ਤੇ ਉਸ ਵਿੱਚ ਅਗਨ ਭੇਂਟ ਕਰਕੇ ਉਸ ਦਾ ਜਿਹੜਾ ਧੂੰਆਂ ਹੈ ਘਰ ਵਿੱਚ ਸਾਰੇ ਹੀ ਕਮਰਿਆਂ ਵਿੱਚ ਜਾਣ ਦੇਣਾ ਹੈ, ਖਾਸ ਕਰਕੇ ਉਸ ਕਮਰੇ ਦੇ ਵਿੱਚ ਜਿੱਥੇ ਤੁਸੀਂ ਸੌਂਦੇ ਹੋ। ਸਾਧ ਸੰਗਤ ਜੀ, ਇਸ ਨਾਲ ਕੀ ਹੋਵੇਗਾ, ਜੋ ਵੀ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਹੋਵੇਗੀ, ਜੋ ਵੀ ਤੁਹਾਡੇ ਕੰਮ ਵਿੱਚ ਵਿਘਨ ਪਾਉਂਦੀ ਹੋਵੇਗੀ, ਉਹ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋ ਜਾਵੇਗੀ। ਕਿਉਂਕਿ ਸਾਧ ਸੰਗਤ ਜੀ ਪਰਮਾਤਮਾ ਵੱਲੋਂ ਕਈ ਚੀਜ਼ਾਂ ਵਿੱਚ ਅਜਿਹੀ ਸ਼ਕਤੀ ਹੁੰਦੀ ਹੈ, ਉਹ ਮਾੜੀ ਸ਼ਕਤੀ ਦੇ ਅਸਰ ਨੂੰ ਖਤਮ ਕਰ ਦਿੰਦੀ ਹੈ। ਜਿਵੇਂ ਸਾਧ ਸੰਗਤ ਜੀ ਕਪੂਰ ਹੋ ਗਿਆ, ਪੀਲੀ ਸਰੋਂ ਹੋ ਗਈ, ਇਸ ਪ੍ਰਕਾਰ ਦੀਆਂ ਕਈ ਚੀਜ਼ਾਂ ਐਸੀਆਂ ਹੁੰਦੀਆਂ ਹਨ ਜੋ ਮਾੜੀ ਸ਼ਕਤੀ ਦੇ ਅਸਰ ਨੂੰ ਖਤਮ ਕਰਦੀਆਂ ਹਨ।
ਤੁਹਾਡੇ ਘਰ ਦੀ ਨੈਗੇਟਿਵ ਊਰਜਾ ਨੂੰ ਖਤਮ ਕਰਦੀਆਂ ਹਨ। ਜੇਕਰ ਤੁਹਾਡੇ ਬੱਚੇ ਨੂੰ ਕਿਸੇ ਨੇ ਨਜ਼ਰ ਲਗਾ ਦਿੱਤੀ ਹੈ, ਤੁਹਾਡੇ ਘਰ ਵਿੱਚ ਨਕਾਰਾਤਮਕਤਾ ਫੈਲਾ ਦਿੱਤੀ ਹੈ, ਜਾਂ ਤੁਹਾਨੂੰ ਕੋਈ ਵੇਖ ਕੇ ਜਰਦਾ ਨਹੀਂ ਹੈ, ਜਾਂ ਕੋਈ ਤੁਹਾਡੇ ਆਂਢ ਗੁਆਂਢ ਰਿਸ਼ਤੇਦਾਰਾਂ ਵਿੱਚੋਂ ਕੋਈ ਨਹੀਂ ਚਾਹੁੰਦਾ ਕਿ ਤੁਹਾਡੇ ਬੱਚੇ ਦਾ ਰਿਸ਼ਤਾ ਕਿਸੇ ਚੰਗੇ ਘਰ ਵਿੱਚ ਹੋ ਜਾਵੇ, ਇਹੋ ਜਿਹੀਆਂ ਪਰੇਸ਼ਾਨੀਆਂ ਦਾ ਹੱਲ ਮਿਲ ਜਾਵੇਗਾ। ਤਾਂ ਫਿਰ ਸਾਧ ਸੰਗਤ ਜੀ, ਇਹ ਦੋ ਉਪਾਅ ਤੁਸੀਂ ਪੂਰੇ ਹੀ ਵਿਧੀ ਵਿਧਾਨ ਦੇ ਨਾਲ ਕਰ ਲੈਣੇ ਹਨ, ਤਾਂ ਫਿਰ ਵੇਖਿਓ ਤੁਹਾਡੇ ਘਰ ਵਿੱਚ ਕਿੰਨੀ ਸਕਾਰਾਤਮਕ ਸੋਚ ਆ ਜਾਵੇਗੀ। ਸਕਾਰਾਤਮਕ ਊਰਜਾ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਵਿੱਚ ਬਣ ਜਾਵੇਗਾ। ਇਹ ਜਿਹੜੇ ਤੁਸੀਂ ਦੋ ਉਪਾਅ ਕਰਨੇ ਹਨ, ਪੂਰੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਤੇ ਮਨ ਵਿੱਚ ਸਕਾਰਾਤਮਕ ਸੋਚ ਰੱਖ ਕੇ ਹੀ ਕਰਨੇ ਹਨ। ਕਦੇ ਵੀ ਉਪਾਅ ਕਰਨ ਲੱਗਿਆਂ ਇਹ ਨਹੀਂ ਸੋਚਣਾ ਕਿ ਪਤਾ ਨਹੀਂ ਇਸ ਉਪਾਅ ਦਾ ਮੈਨੂੰ ਫਾਇਦਾ ਹੋਵੇਗਾ ਜਾਂ ਨਹੀਂ। ਤੁਸੀਂ ਇਸ ਗੱਲ ਨੂੰ ਕਦੇ ਵੀ ਮਨ ਵਿੱਚ ਵਿਚਾਰ ਦੇ ਤੌਰ ਤੇ ਵੀ ਨਹੀਂ ਲੈ ਕੇ ਆਉਣਾ। ਸਗੋਂ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਇਹੀ ਸੋਚਣਾ ਹੈ, ਇਸ ਉਪਾਅ ਦੇ ਨਾਲ ਮੈਨੂੰ ਫਾਇਦਾ ਜ਼ਰੂਰ ਹੋਵੇਗਾ, ਮੇਰੇ ਬੱਚੇ ਦੀ ਇਸ ਪਰੇਸ਼ਾਨੀ ਦਾ ਹੱਲ ਜਿਹੜਾ ਹੈ ਜ਼ਰੂਰ ਹੋਵੇਗਾ। ਮਨ ਵਿੱਚ ਹਮੇਸ਼ਾ ਹੀ ਇਸ ਗੱਲ ਨੂੰ ਤੁਸੀਂ ਧਿਆਨ ਵਿੱਚ ਰੱਖ ਲਓ ਕਿ ਆਪਣੇ ਮਨ ਦੀ ਊਰਜਾ ਨੂੰ ਕਦੇ ਵੀ ਨੈਗੇਟਿਵ ਨਹੀਂ ਬਣਾਉਣਾ। ਕਦੇ ਵੀ ਕੰਮ ਕੋਈ ਵੀ ਕਰਨ ਲੱਗਿਆਂ ਮਨ ਵਿੱਚ ਇਹ ਨਹੀਂ ਸੋਚਣਾ ਪਤਾ ਨਹੀਂ ਇਹ ਮੇਰਾ ਕੰਮ ਸਿਰੇ ਚੜ੍ਹੇਗਾ ਜਾਂ ਨਹੀਂ, ਪਤਾ ਨਹੀਂ ਮੈਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਆਉਣੀਆਂ ਹਨ। ਸਗੋਂ ਤੁਸੀਂ ਮਨ ਵਿੱਚ ਸਕਾਰਾਤਮਕ ਊਰਜਾ ਰੱਖਣੀ ਹੈ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਤੁਹਾਡੇ ਘਰ ਵਿੱਚੋਂ ਇਹੋ ਜਿਹੀਆਂ ਪਰੇਸ਼ਾਨੀਆਂ ਦਾ ਕੁੱਲ ਮਿਲਾ ਕੇ ਅੰਤ ਹੀ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਸਕਾਰਾਤਮਕ ਸੋਚ ਦੇ ਨਾਲ ਹੀ ਸਾਡੇ ਘਰ ਵਿੱਚ ਸਭ ਤੋਂ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣੇ ਹਨ। ਤੁਸੀਂ ਇਹਨਾਂ ਉਪਾਵਾਂ ਨੂੰ ਉਪਾਅ ਸਮਝ ਕੇ ਨਹੀਂ ਕਰਨਾ, ਸਗੋਂ ਇੱਕ ਕਰਮ ਸਮਝ ਕੇ ਕਰਨਾ ਹੈ, ਇੱਕ ਡਿਊਟੀ ਸਮਝ ਕੇ ਕਰਨਾ ਹੈ, ਤਾਂ ਕਿ ਤੁਹਾਨੂੰ ਇਸ ਦਾ ਫਾਇਦਾ ਜਿਹੜਾ ਹੈ ਬਹੁਤ ਹੀ ਜਲਦੀ ਹੋਣਾ ਸ਼ੁਰੂ ਹੋ ਜਾਵੇ। ਸਾਧ ਸੰਗਤ ਜੀ, ਅੱਜ ਕੱਲ੍ਹ ਬਹੁਤ ਹੀ ਲੋਕ ਇਸ ਗੱਲ ਤੋਂ ਤੰਗ ਪਰੇਸ਼ਾਨ ਹਨ ਕਿ ਉਹਨਾਂ ਦੇ ਬੱਚਿਆਂ ਦੇ ਰਿਸ਼ਤਿਆਂ ਨੂੰ ਲੈ ਕੇ ਬੜੀਆਂ ਸਾਰੀਆਂ ਗਲਤਫਹਿਮੀਆਂ ਹੋ ਜਾਂਦੀਆਂ ਹਨ। ਕਈ ਵਾਰ ਰਿਸ਼ਤਾ ਤੈਅ ਵੀ ਹੋ ਜਾਂਦਾ ਹੈ, ਵਿਆਹ ਦਾ ਮੌਕਾ ਵੀ ਆਉਣਾ ਸ਼ੁਰੂ ਹੋ ਜਾਂਦਾ ਹੈ। ਉਸ ਵੇਲੇ ਲੜਕੇ ਵਾਲੇ ਜਾਂ ਲੜਕੀ ਵਾਲੇ ਨਾ ਕਰ ਦਿੰਦੇ ਹਨ। ਉਸ ਵੇਲੇ ਫਿਰ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਉਸ ਵੇਲੇ ਤਾਂ ਉਹਨਾਂ ਨੂੰ ਹੀ ਪੁੱਛਿਆ ਜਾ ਸਕਦਾ ਹੈ ਨਾ ਜਿਨ੍ਹਾਂ ਨੇ ਇਸ ਪਰੇਸ਼ਾਨੀ ਦਾ ਸਾਹਮਣਾ ਕੀਤਾ ਹੋਵੇ। ਸੋ ਸਾਧ ਸੰਗਤ ਜੀ, ਇਹਨਾਂ ਪਰੇਸ਼ਾਨੀਆਂ ਤੋਂ ਦੂਰ ਰਹਿਣ ਦੇ ਲਈ ਤੁਸੀਂ ਪਰਮਾਤਮਾ ਜੀ ਦੇ ਅੱਗੇ ਹਰ ਰੋਜ਼ ਅਰਦਾਸਾਂ ਬੇਨਤੀਆਂ ਕਰਿਆ ਕਰੋ। ਬੱਚਿਆਂ ਦੀ ਭਵਿੱਖ ਨੂੰ ਲੈ ਕੇ ਤੁਸੀਂ ਜਾਪ ਕਰਨੇ ਸ਼ੁਰੂ ਕਰ ਦਿਓ। ਜੇਕਰ ਤੁਸੀਂ ਅੱਜ ਤੋਂ ਹੀ ਜਾਪ ਕਰਨੇ ਸ਼ੁਰੂ ਕਰ ਦਿਓਗੇ, ਕਦੇ ਇਹ ਨਾ ਸੋਚੋ ਕਿ ਅਜੇ ਬੱਚੇ ਛੋਟੇ ਹਨ, ਅਜੇ ਸਾਨੂੰ ਪਾਠ ਕਰਨ ਦੀ ਕੀ ਲੋੜ, ਅਜੇ ਸਾਡੇ ਕੋਲ ਸਮਾਂ ਨਹੀਂ ਹੈ। ਨਹੀਂ ਸਾਧ ਸੰਗਤ ਜੀ, ਜੇਕਰ ਤੁਸੀਂ ਅੱਜ ਤੋਂ ਹੀ ਜਾਪ ਕਰਨੇ ਸ਼ੁਰੂ ਕਰ ਦਿਓਗੇ ਨਾ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਸ਼ੁਰੂ ਕਰੋਗੇ, ਤਾਂ ਵੇਖਿਓ ਤੁਹਾਡੇ ਬੱਚਿਆਂ ਨੂੰ ਜ਼ਿੰਦਗੀ ਵਿੱਚ ਅਜਿਹੀਆਂ ਪਰੇਸ਼ਾਨੀਆਂ ਦਾ ਕਦੇ ਵੀ ਸਾਹਮਣਾ ਨਹੀਂ ਕਰਨਾ ਪਵੇਗਾ।
ਇਸ ਲਈ ਇਹਨਾਂ ਉਪਾਵਾਂ ਨੂੰ ਕਰਨ ਵਿੱਚ ਕੋਈ ਵੀ ਸ਼ੱਕ ਜਾਂ ਨਕਾਰਾਤਮਕ ਵਿਚਾਰ ਨਹੀਂ ਲੈ ਕੇ ਆਉਣਾ। ਇਹ ਸਭ ਕਰਨ ਨਾਲ ਫਿਰ ਕੀ ਹੋਵੇਗਾ? ਸਾਧ ਸੰਗਤ ਜੀ, ਇਸ ਸੰਸਾਰ ਵਿੱਚ ਬੜੀਆਂ ਅਜਿਹੀਆਂ ਚੀਜ਼ਾਂ ਹਨ ਜੋ ਸਾਡੇ ਕੰਮ ਵਿੱਚ ਵਿਘਨ ਪਾਉਂਦੀਆਂ ਹਨ, ਜਿੱਥੇ ਜਾ ਕੇ ਫਿਰ ਸਾਨੂੰ ਇਹਨਾਂ ਉਪਾਵਾਂ ਦਾ ਸਹਾਰਾ ਲੈਣਾ ਹੀ ਪੈਂਦਾ ਹੈ। ਸੋ ਇਸ ਉਪਾਅ ਨੂੰ ਤੁਸੀਂ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਜੇਕਰ ਕਰ ਲੈਂਦੇ ਹੋ ਤੇ ਨਾਲ ਨਾਲ ਤੁਸੀਂ ਹਰ ਰੋਜ਼ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਲਗਾਉਂਦੇ ਹੋ, ਤਾਂ ਮੰਨ ਕੇ ਚੱਲੋ ਕਿ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵੀ ਵਾਸ ਹੋਵੇਗਾ, ਨਾਲ ਹੀ ਨਾਲ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ, ਤੁਹਾਡੇ ਮਨ ਦੀ ਇੱਛਾ ਜ਼ਰੂਰ ਪੂਰੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।